ਵੇਖੋ ਜੀ, ਇਹ ਜਿਹੜਾ ਸ਼ੌਂਕ ਆ ਸਾਡੇ ਦਾਦੇ ਪੜਦਾਦੇ ਦਾ। ਮੇਰੇ ਦਾਦਾ ਜੀ ਕੋਲ ਇੱਕ ਘੋੜੀ ਹੁੰਦੀ ਸੀ, ਮੇਰੇ ਡੈਡੀ ਕੋਲ ਦੋ ਘੋੜੀਆਂ ਸੀ, ਮੈਂ ਮੁੜ ਕੇ ਦਸ ਘੋੜੀਆਂ ਰੱਖੀਆਂ ਜੀ। ਤੇ ਅੱਜ ਵੀ ਸਾਡੇ ਕੋਲ ਘੋੜੀਆਂ ਦਾ ਮੇਰਾ ਫਾਰਮ ਆ, ਤੇ ਜਿੱਥੇ ਅਸੀਂ ਰਾਈਡ ਰੂਡ ਕਰਨੇ ਆ, ਤਾਂ ਬੜਾ ਵਧੀਆ ਉਪਰਾਲਾ ਕੀਤਾ ਜੀ ਗਾਂਧੀ ਹੁਣਾਂ ਨੇ, ਸਰਦਾਰ ਮੰਗਲ ਸਿੰਘ ਵੀਰ ਜੀ ਹੁਣਾਂ ਨੇ ਤੇ ਸਾਡੇ ਇੱਥੋਂ ਦੇ ਜੋੜੇ ਵਾਸੀਆਂ ਨੇ ਵੀ ਜਿਹੜੀ ਆ ਇੱਕ ਰਾਈਡ ਰੱਖੀ ਆ ਜੀ ਅਰੇਬੀਆ ਚਾਲ ਦੀ, ਤੇ ਇਹਦੇ ਵਿੱਚ ਬਹੁਤ ਚੰਗਾ ਉਪਰਾਲਾ। ਇਹ ਮਾਲਵੇ 'ਚ ਵੇਖੋ ਜੀ, ਮੇਰੀ ਸਾਰੀ ਪੋਸਟਿੰਗ ਮਾਲਵੇ 'ਚ ਰਹੀ ਆ, ਉੱਧਰ ਜ਼ਿਆਦਾ ਇਹ ਹੁੰਦੇ ਆ ਜੀ ਭਾਜੀ, ਪਰ ਇੱਧਰ ਸਾਡੇ ਮਾਝੇ ਦੇ ਵਿੱਚ ਘੋੜੀਆਂ ਦਾ ਸ਼ੌਂਕ ਘੱਟ ਆ। ਪਰ ਜੇ ਇਹ ਹੋਊਗਾ ਤਾਂ ਇਹਨਾਂ ਦੇ ਇੱਕ ਤਾਂ ਵੇਖੋ, ਜਿਹੜਾ ਬੰਦਾ ਘੋੜੀ ਰੱਖਦਾ ਕਦੇ ਵੀ ਕੋਈ ਨਸ਼ਾ ਨਹੀਂ ਕਰੂਗਾ। ਘੋੜੀ ਦਾ ਸਭ ਤੋਂ ਵੱਡਾ ਫਾਇਦਾ ਇਹ ਆ ਵੀ ਜਦੋਂ ਆਪਾਂ ਘੋੜੀ ਰੱਖਦਾ, ਕੋਈ ਬੱਚਾ ਨਸ਼ਾ ਨਹੀਂ ਕਰੂਗਾ ਕਿਤੇ ਵੀ, ਉਹਨੂੰ ਹਮੇਸ਼ਾ ਘੋੜੀ ਵੱਲ ਹੀ ਧਿਆਨ ਰਹੂਗਾ, ਤੇ ਇਸ ਕਰਕੇ ਬਹੁਤ ਚੰਗਾ ਉਪਰਾਲਾ ਜੀ ਇਹ।
ਹਾਰਸ ਰਾਈਡਿੰਗ ਹੋ ਰਹੀ ਹੈ।
ਹਾਂਜੀ, ਵੇਖੋ ਜੀ, ਇਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਕਿਹਾ ਗਿਆ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਇੱਕ ਇੱਕ ਅਲੱਗ ਤਰ੍ਹਾਂ ਦਾ ਇਵੈਂਟ ਕੀਤਾ ਜਾਵੇ, ਤੇ ਜਿਹੜੇ ਜਿਹੜੇ ਆਉਣ ਵਾਲੀ ਸਾਡੀ ਯੰਗ ਜਨਰੇਸ਼ਨ ਆ, ਉਹਨਾਂ ਵੱਲ ਇਹ ਕਿ ਮੋਟੀਵੇਟ ਹੋਣ, ਉਤ- ਉਤਸ਼ਾਹ ਹੋਣ, ਤੇ ਵੀ ਜਿਹੜਾ ਆਪਾਂ ਘੋੜੀਆਂ ਦੀ ਰਾਈਡ ਕਰ ਰਹੇ ਹਾਂ। ਇਹੀ ਹੈ ਜੀ, ਘੋੜੀਆਂ ਦਾ ਸ਼ੌਂਕ ਪਾਲੋ, ਸਭ ਤੋਂ ਵਧੀਆ। ਨਾਲੇ ਤੇ ਇਹ 'ਚ ਫਾਇਦਾ ਵੀ ਹੈਗਾ ਜੀ, ਜੇ ਆਪਾਂ ਬੱਚਾ ਕੱਲ੍ਹ ਨੂੰ ਘੋੜੀ ਦਿੰਦੀ ਹੈ, ਚਾਰ ਚਾਰ ਪੰਜ ਪੰਜ ਲੱਖ ਦਾ ਬੱਚਾ ਵਿਕਦਾ ਜੀ, ਤੇ ਤੁਹਾਡਾ ਸ਼ੌਂਕ ਵੀ ਪੂਰਾ ਹੁੰਦਾ ਜੀ।
ਪਹਿਲਾਂ ਤੇ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡਾ ਰਜੇਸ਼ ਪੰਡਤ ਜੀ ਬਹੁਤ ਬਹੁਤ ਕਵਰਿੰਗ ਕਰਨ ਦਾ ਧੰਨਵਾਦ ਜੀ। ਇਹ ਸਰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਨ ਲਈ ਕਰ ਰਹੇ ਹਾਂ ਜੀ, ਜੋ ਅੱਜ ਕੱਲ੍ਹ ਨਸ਼ੇ ਦਿਨ ਬੋ ਦਿਨ ਵੱਧ ਰਹੇ ਆ। ਇਹ ਸਾਡੇ ਆਪਣੇ ਧਾਰੀ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਐਸਐਸਪੀ ਦਿਆਮਾ ਹਰੀਸ਼ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਰਾਈਡ ਕੱਢ ਰਹੇ ਹਾਂ ਜੀ ਆਪਾਂ, ਹੋਰਸ ਰਾਈਡ। ਇਹ ਦਸ ਕੁ ਕਿਲੋਮੀਟਰ ਦੀ ਰਾਈਡ ਹੈ ਜੀ, ਜੋ ਕਿ ਸਾਰੇ ਨੇੜ ਦੇ ਪਿੰਡਾਂ ਦੇ ਵਿੱਚੋਂ ਜੋੜਾ ਛਤਰਾ ਤੋਂ ਸ਼ੁਰੂ ਹੋ ਕੇ ਨੇੜਲੇ ਪਿੰਡਾਂ ਤੋਂ ਹੁੰਦੀ ਹੋਈ ਫਿਰ ਇੱਥੇ ਆ ਕੇ ਸਮਾਪਤ ਕਰਾਂਗੇ ਜੀ। ਬਾਕੀ ਮੇਨ ਸਾਡਾ ਉਦੇਸ਼ ਹੈ ਜੀ ਇੱਕ ਵਾਤਾਵਰਨ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਗੱਡੀਆਂ ਦੇ ਦੁਆਲੇ ਹੋ ਗਿਆ, ਮੋਟਰਸਾਈਕਲਾਂ ਦੇ ਦੁਆਲੇ ਹੋ ਗਿਆ ਜੀ, ਇਸ ਚੀਜ਼ਾਂ ਪੁਰਾਤਨ ਨੂੰ ਭੁੱਲੀ ਜਾਂਦੇ ਨੇ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਜਿਹੜੇ ਆ ਆਪਣੇ ਘੋੜਿਆਂ ਨੂੰ ਪ੍ਰਮੋਟ ਕਰੋ। ਜੇ ਕੋਈ ਨਹੀਂ ਅਫੋਰਡ ਕਰ ਸਕਦਾ, ਇਹਦਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਇਹ ਨੋਰਮਲ ਰੇਂਜ ਹੈ। ਘਰ ਦੇ ਵਿੱਚ ਇੱਕ ਘੋੜਾ ਜਾਂ ਘੋੜੀ ਤੇ ਜ਼ਰੂਰ ਰੱਖਣਾ ਚਾਹੀਦਾ ਜੀ। ਬਾਕੀ ਇਹ ਸਭ ਤੋਂ ਬੈਸਟ ਐਕਸਰਸਾਈਜ਼ ਆ, ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਜਿਹੜਾ ਬੰਦਾ ਹੋਰਸ ਰਾਈਡ ਕਰਦਾ ਉਹਦੀ ਸਾਰੀ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ। ਅੱਜ ਕੱਲ੍ਹ ਅਸੀਂ ਲੋਕ ਜਿੰਮਾਂ ਦੇ ਦੁਆਲੇ ਹੋ ਗਏ ਆ, ਫਿਰ ਬਾਅਦ ਵਿੱਚ ਜਿੰਮਾਂ 'ਚ ਬੱਚਿਆਂ ਨੂੰ ਭੇਜਦੇ, ਫਿਰ ਉੱਥੇ ਲੜਾਈਆਂ ਹੁੰਦੀਆਂ, ਗਲਤ ਸੁਸਾਇਟੀਆਂ 'ਚ ਵੀ ਪੈਂਦੇ ਆ। ਅਸੀਂ ਜਿੰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਇੱਕ ਪੁਰਾਤਨ ਚੀਜ਼ ਆ ਜੋ ਸਾਡੇ ਗੁਰੂ ਮਹਾਰਾਜ ਨੇ ਵੀ ਦਿੱਤੀ ਆ। ਇਹਦੇ ਨਾਲ ਅਸੀਂ ਵੱਡੀਆਂ ਵੱਡੀਆਂ ਜੰਗਾਂ ਫਤਿਹ ਕੀਤੀਆਂ। ਤੇ ਬਸ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਠੀਕ ਹੈ ਜੀ, ਆਪਾਂ ਇਹਨੂੰ ਪ੍ਰਮੋਟ ਕਰੀਏ। ਤੇ ਆ ਪਿੱਛੇ ਜੀ ਆ ਕਰੋਨਾ ਕਾਲ ਦੇ ਵਿੱਚ ਸਭ ਕੁਝ ਬੰਦ ਸੀ, ਸਾਡੇ ਫਾਰਮ ਜਿਹੜੇ ਖੁੱਲ੍ਹੇ ਆਏ, ਆਪਣੇ ਫਾਰਮਾਂ ਦੇ ਵਿੱਚ ਹੋਰਸ ਰਾਈਡਿੰਗ ਕਰਦੇ ਰਹੇ ਆ ਜੀ। ਇਸ ਕਰਕੇ ਮੈਂ ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ। ਬਾਕੀ ਐਸਐਸਪੀ ਦਿਆਮਾ ਹਰੀਸ਼ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਅੱਜ ਉਚੇਚੇ ਤੌਰ ਤੇ ਪਹੁੰਚਣ ਵੀ ਲੱਗੇ ਇੱਥੇ ਜੀ। ਤੇ ਰਜੇਸ਼ ਪੰਡਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਇਹ ਤੁਸੀਂ ਕਵਰ ਕੀਤਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵਰਿੰਦਰਜੀਤ ਸਿੰਘ ਗੇਂਦੀ ਜੋੜਾ ਵਾ। ਹਾਂ ਵੀਰ ਜੀ, ਅੱਜ ਹਾਰਸ ਰਾਈਡਿੰਗ ਰੱਖੀ ਹੈ ਕੋਈ ਬਾਰਾਂ ਕਿਲੋਮੀਟਰ ਦੀ, ਤੇ ਹੁਣ ਇੱਥੋਂ ਆਪਾਂ ਗਿਆਰਾਂ ਸਵਾ ਗਿਆਰਾਂ ਵਜੇ ਚਾਲੇ ਪਾਵਾਂਗੇ ਤੇ ਸ਼ਾਮ ਤੱਕ ਅਜੇ ਹਾਰਸ ਰਾਈਡਿੰਗ ਦੇ ਨਾਲ ਹੀ ਇਹਨਾਂ ਦੇ ਰਹਾਂਗੇ।
ਭਾਜੀ, ਕੀ ਆ ਉਦੇਸ਼ ਕੀ ਹੈ ਤੁਹਾਡਾ?
ਇਹਦਾ ਮੇਨ ਉਦੇਸ਼ ਹੈ ਜੀ, ਇੱਕ ਵਾ ਬੱਚੇ ਜਿਹੜੇ ਨਸ਼ਿਆਂ ਤੋਂ ਬਚਣਗੇ, ਇਹ ਆਪਣਾ ਸ਼ੌਂਕ ਵਾ, ਸ਼ੌਂਕ ਵੀ ਇਹ ਨਾਲ ਧੰਦਾ ਵੀ ਵਧੀਆ, ਕਮਾਈ ਵੀ ਵਧੀਆ, ਇਹ 'ਚ ਸਾਰੇ ਕੰਮ ਬਹੁਤ ਵਧੀਆ ਵਾ। ਨਾਲ ਮੈਨੂੰ ਵੀਰ ਜੀ ਘੱਟੋ ਘੱਟ ਵੀ ਤੇ ਬਾਰਾਂ ਚੌਦਾਂ ਸਾਲ ਹੋ ਗਏ ਆ ਜੁੜਿਆਂ ਨੂੰ। ਮੇਰੇ ਫਰੈਂਡ ਸਰਕਲ ਆ, ਅਸੀਂ ਫਰੈਂਡ ਬਣਾਇਆ, ਫਰੈਂਡ ਕਲੱਬ, ਹਾਰਸ ਕਲੱਬ ਬਣਾਇਆ ਵਾ। ਉਹਦੇ ਵਿੱਚ ਸਾਡੇ ਕੋਲ ਵੀਹ ਜਾਨਵਰ ਇਸ ਟਾਈਮ ਹੈਗੇ ਆ। ਉਹਦੇ ਵਿੱਚ ਅਸੀਂ ਇੱਕ ਬੱਚਾ ਲਿਆਂਦਾ ਅਰਜਨ ਰੌਲੀ ਵਾਲੇ ਦਾ, ਉਹ ਬੱਚਾ ਇਸ ਟਾਈਮ ਛਿਆਹਠ ਇੰਚ ਹਾਈ ਹਾਈਟ ਕਰ ਗਿਆ।
ਤੇ ਤੀਹ ਮਹੀਨੇ ਉਹਦੀ ਉਮਰ ਆ। ਇਹ ਸਰ ਇੱਕ ਤਾਂ ਸ਼ੌਂਕ ਆ, ਇਹ ਸ਼ੌਂਕ ਵੀ ਵਧੀਆ ਵਾ, ਸ਼ਾਹੀ ਸਵਾਰੀ ਆ, ਇਹ ਸਾਡੇ ਗੁਰੂਆਂ ਮਹਾਰਾਜ ਦੀ ਇਹ ਸ਼ੁਰੂ ਤੋਂ ਸ਼ਾਹੀ ਸਵਾਰੀ ਰਹੀ ਆ। ਬਾਕੀ ਇਹਦਾ ਇਹ ਕਿ ਨਸ਼ਿਆਂ ਦੇ ਪ੍ਰਤੀ ਇਹਦਾ ਇਹ ਆ ਕਿ ਜਿਹੜਾ ਬੱਚਾ ਜਾਨਵਰ ਇਹ ਰੱਖੇਗਾ ਉਹ ਸੌ ਪਰਸੈਂਟ ਨਸ਼ੇ ਨਹੀਂ ਕਰੂਗਾ, ਉਹ ਸ਼ੌਂਕ ਦੇ ਇਹਦੇ ਵਿੱਚ ਪਿਆ ਰਹੇਗਾ। ਬਾਕੀ ਇਹ ਮੇਰਾ ਛੋਟਾ ਬੇਟਾ, ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ ਤੇ ਇਹ ਸਵਾਰੀ ਰਾਈ ਰੇਵੀਆ ਚਾਲ ਬਹੁਤ ਸੋਹਣੀ ਤੋਰਦਾ ਏ ਜੀ। ਜਦੋਂ ਮਰਜ਼ੀ ਸਾਡੇ ਕੋਲ ਆਉਣ, ਅਸੀਂ ਰੋਜ਼ ਰਾਈਡ ਲਗਭਗ ਛੇ ਸੱਤ ਕਿਲੋਮੀਟਰ ਡੇਲੀ ਸ਼ਾਮ ਨੂੰ ਆਪਾਂ ਆਪਣੇ ਜਾਨਵਰਾਂ ਦੀ ਰਾਈਡ ਕਰਾਉਂਦੇ ਆ, ਬਦਲ ਬਦਲ ਕੇ ਰਾਈਡ ਰੋਜ਼ ਜਾਨਵਰ ਬਾਹਰ ਕੱਢਦੇ ਆ ਆਪਾਂ। ਜਿਹੜਾ ਮੇਨ ਫਾਰਮ ਆ ਜੀ ਉਹ ਹੈਗਾ ਭਖਾਰੀਵਾਲ ਪੱਡਾ ਸਟੱਡ ਫਾਰਮ ਆ। ਬਾਕੀ ਜਾਨਵਰ ਸਾਡੇ ਕੋਲ ਜੋੜੇ ਵੀ ਆ, ਭਖਾਰੀਵਾਲ ਵੀ ਆ, ਤੇ ਅਸੀਂ ਦੋਨਾਂ ਜਗ੍ਹਾ ਜਿਹੜੀ ਆ ਰਾਈਡ ਕਰਦੇ ਆ।
ਅ, ਭਾਜੀ ਮੈਂ ਅ, ਸ- ਬਲਜਿੰਦਰ ਸਿੰਘ ਲਾਡੀ ਮੇਰਾ ਨਾਮ ਆ ਜੀ। ਮੈਂ ਬਤੌਰ ਸਰਪੰਚ ਹਾਂ ਜੌੜੇ ਛੱਤਰਾਂ ਤੋਂ। ਇਹ ਇਹ ਜਿਹੜਾ ਘੋੜੀਆਂ ਦਾ ਸ਼ੌਂਕ ਸਾਡੇ ਭਰਾ ਵਾ ਆਪਣੇ ਇੰਨੀ ਅਸੀਂ ਵਰਿੰਦਰਜੀਤ ਸਿੰਘ, ਇਹਨਾਂ ਨੂੰ ਸ਼ੌਂਕ ਆ ਬਹੁਤ ਕਾਫੀ ਚਿਰ ਤੋਂ। ਜਿਹੜਾ ਇਹ ਅ, ਕਾਫੀ ਘੋੜੀਆਂ ਦਾ ਇਹਨੇ ਅ, ਲਿਆ ਕੇ ਕਿਤੇ ਅ, ਆਪਣੇ ਵੰਡ, ਅ, ਜਿਹਦੀ ਵੀ ਘੋੜੀ ਇਹਨਾਂ ਨੂੰ ਚੰਗੀ ਲੱਗਦੀ ਹੈ ਇਲਾਕੇ ਚੋਂ ਇਹ ਲੈ ਕੇ ਆਉਂਦੇ ਆ। ਤੇ ਇਹਨਾਂ ਨੇ ਪਹਿਲਾਂ ਵੀ ਕਿਤੇ ਪ੍ਰੋਗਰਾਮ ਕਰਵਾਇਆ ਸੀ, ਉਦੋਂ ਭਿਖਾਰੀ ਵਾਲ ਹੋਇਆ ਸੀ, ਉਸ ਤੋਂ ਬਾਅਦ ਵਿੱਚ ਹੁਣ ਆਇਆ ਸਾਡੇ ਪਿੰਡਾਂ ਕਰਵਾਇਆ ਜੀ। ਇਹ ਬੜਾ ਵਧੀਆ ਸ਼ੌਂਕ ਹੈ ਤੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ। ਇਹ ਜਿਹੜੀ ਅ, ਉਪਰਾਲਾ ਜੀ ਇਹ ਸਭ ਤੋਂ ਵੱਡਾ ਆ ਉਪਰਾਲਾ ਵਾ। ਜਿਹੜੀ ਅੱਜ ਰਾਈਡ ਹੋਣੀ ਹੈ, ਇਹਦੇ ਤੋਂ ਬੜਾ ਲੋਕ ਜਿਹੜੇ ਨੌਜਵਾਨ ਸਾਡੇ ਉਤਸ਼ਾਹਤ ਹੋਣਗੇ, ਉਹ ਇੱਧਰ ਨੂੰ ਪ੍ਰੇਰਿਤ ਹੋਣਗੇ ਤੇ ਉਹ ਵੀ ਉਹਨਾਂ ਨੂੰ ਸ਼ੌਂਕ ਵਧੇਗਾ ਉਹਨਾਂ ਦੇ ਮਨ ਪ੍ਰਤੀ, ਤੇ ਵੀ ਉਹ ਵੀ ਘੋੜੀਆਂ ਰੱਖਣ ਦਾ ਜਿਹੜਾ ਉਹਨਾਂ ਨੂੰ ਸ਼ੌਂਕ ਜਾਗੇਗਾ, ਤੇ ਤਾਂ ਜੋ ਇਹ ਜਿਹੜਾ ਉਪਰਾਲੇ ਜਿਹੜਾ ਪਹਿਲੀ ਦੀ ਤਰ੍ਹਾਂ ਜੋ ਪੁਰਾਣੇ ਸਮਿਆਂ ਦੀ ਤਰ੍ਹਾਂ ਹੀ ਨਾ ਉਹ ਵੀ ਹੁਣ ਜਿਹੜਾ ਇਹ ਰਿਵਾਜ ਜਿਹੜਾ ਚੱਲੇਗਾ ਜੀ।